ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਚੜ੍ਹਿਆ ਵੇਖ ਕੇ ਉੱਲੂ ਘਬਰਾਵੇ। ਭਾਈ ਸਾਹਿਬ bhaiamritpal singh ਜੀ, ਮੈਂਬਰ ਪਾਰਲੀਮੈਂਟ ਖਡੂਰ ਸਾਹਿਬ, ਉਹ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਬਾਹਰ ਖੁਦਗਰਜ਼ ਲੀਡਰ ਗਦਾਰ ਉਹ ਲੇਰਾਂ ਮਾਰ ਰਹੇ ਨੇ। ਨੀਚ ਸੋਚਣੀ ਵਾਲੇ, ਨੀਚ ਬਿਰਤੀ ਵਾਲੇ ਦਾ ਇਹ ਘਟੀਆ ਕੰਮ ਇਹ ਹੁੰਦਾ, ਉਸ ਦੀ ਜਿਸ ਅੱਗੇ ਪੇਸ਼ ਨਾ ਜਾਵੇ ਫਿਰ ਉਹ ਉਸ ਦੀ ਕਿਰਦਾਰ ਕੁਸ਼ੀ ਕਰਦਾ ਹੈ, ਜਿਵੇਂ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਕੀਤੀ ਜਾ ਰਹੀ ਆ। ਆ ਨਵੀਂ ਕਾਮਾ ਰੌਲੀ ਪਾ ਦਿੱਤੀ, ਉਹ ਨਸ਼ੇੜੀ ਬਣ ਗਿਆ। ਜੇ ਉਹ ਨਸ਼ੇੜੀ ਬਣ ਗਿਆ ਫਿਰ ਨਸ਼ੇੜੀ ਤੋਂ ਡਰ ਕਾਹਦਾ? ਨਸ਼ੇੜੀ ਨੇ ਹਕੂਮਤ ਦਾ ਕੀ ਵਿਗਾੜ ਲੈਣਾ? ਉਹਨੂੰ ਅੰਦਰ ਕਿਉਂ ਤਾੜਿਆ? ਉਹਨੂੰ ਖੁੱਲ੍ਹਾ ਛੱਡ ਦਿਓ। ਚਲੋ ਇੱਕ ਟ੍ਰਾਇਲ ਦੇ ਤੌਰ ਤੇ ਉਹਨੂੰ ਇੱਕ ਘੰਟਾ ਬਾਹਰ ਕੱਢ ਕੇ ਵੇਖ ਦਿੱਲੀਏ, ਨਾਲੇ ਤੈਨੂੰ ਪਤਾ ਲੱਗ ਜੂ ਉਹਦਾ ਆਧਾਰ ਤੇ ਕਿਰਦਾਰ ਤੇ ਲੋਕਾਂ 'ਚ ਕਿੰਨਾ ਕੁ ਮਾਰ ਲਿਆ। ਨਾਲੇ ਇਹ ਵੀ ਪਤਾ ਲੱਗ ਜੂ ਤੇ ਲੋਕਾਂ ਦੇ ਮਨਾਂ ਵਿੱਚ ਉਹਦਾ ਸਤਿਕਾਰ ਕਿੰਨਾ ਕੁ ਬਚਿਆ, ਇਹ ਵੀ ਨਾਲੇ ਟੈਸਟ ਹੋ ਜਾਊਗਾ। ਤੂੰ ਉਹਨੂੰ ਕੱਢ ਕੇ ਤਾਂ ਵੇਖ, ਤੂੰ ਵੇਖੀਂ ਜਦੋਂ ਬਾਹਰ ਆਇਆ ਉਹਦੀ ਆਮਦ ਦੀ ਖੁਸ਼ੀ ਵਿੱਚ ਸੰਗਤਾਂ ਦੇ ਜੈਕਾਰਿਆਂ ਨਾਲ ਅਸਮਾਨ ਨਾ ਗੂੰਜ ਪਵੇ। ਤੂੰ ਫਿਰ ਆਖੀਂ ਵੀ ਹਾਂ, ਅਸੀਂ ਉਹਨੂੰ ਖਤਮ ਕਰ ਲਿਆ, ਉਹਦੇ ਕਿਰਦਾਰ ਨੂੰ ਖਤਮ ਕਰ ਲਿਆ। ਕਿਉਂਕਿ ਇੱਕ ਪਾਸੇ ਦਿੱਲੀ ਵਾਲੇ ਨੇ, ਦਿੱਲੀ ਵਾਲਿਆਂ ਨੂੰ ਤਾਂ ਉਹਦੇ ਵਿੱਚੋਂ ਸੰਤਾਂ ਦਾ ਭੁਲੇਖਾ ਪਈ ਜਾਂਦਾ, ਉਹ ਨਿਕਲ ਨਹੀਂ ਰਿਹਾ। ਸਰਦਾਰ ਬਹਾਦਰ ਦਾ ਪੈ ਗਿਆ ਰੋਹਬ ਦਿੱਲੀ ਦੇ ਉੱਤੇ, ਨਾਂ ਲੈ ਲੈ ਰਾਤਾਂ ਨੂੰ ਉੱਠਦੇ ਨੇ ਉੱਬੜਵਾਂ ਸੁੱਤੇ। ਤੇ ਦੂਜੇ ਪਾਸੇ ਸਾਡੀ ਕੌਮ ਦੇ ਵਿੱਚ ਇੱਕ ਐਸੀ ਅਵਾਰਾ ਕੁੱਤਿਆਂ ਦੀ ਨਸਲ ਵਰਗੀ ਨਸਲ ਪੈਦਾ ਹੋ ਗਈ, ਉਹਨਾਂ ਨੂੰ ਬੇਗਾਨੇ ਲੰਡੀ ਬੁੱਚੀ ਤਾਂ ਸਾਰੇ ਪ੍ਰਵਾਨ ਨੇ, ਪਰ ਭਾਈ ਅੰਮ੍ਰਿਤਪਾਲ ਪ੍ਰਵਾਨ ਨਹੀਂ। ਇੱਕ ਗੱਲ ਯਾਦ ਰੱਖਿਓ, ਉਸ ਪਰਮਾਤਮਾ ਦੀ ਖੇਡ ਬੜੀ ਬੇਅੰਤ ਹੈ। ਭਾਈ ਅੰਮ੍ਰਿਤਪਾਲ ਸਿੰਘ ਹੀਰਾ, ਹੀਰਾ ਜਿੰਨਾ ਤਰਾਸ਼ਿਆ ਜਾਵੇ ਉਹ ਸੁੰਦਰ ਲੱਗਦਾ, ਸੋਨਾ ਜਿੰਨਾ ਕੁਠਾਲੀ ਵਿੱਚ ਢਾਲਿਆ ਜਾਵੇ ਉਹ ਸ਼ੁੱਧ ਤੇ ਚਮਤਕਾਰ ਬਣ ਕੇ ਨਿਕਲਦਾ। ਭਾਈ ਸਾਹਿਬ ਜੀ ਨਿਕਲਣਗੇ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਦੇ ਸੀਐਮ ਬਣ ਕੇ ਸੰਗਤਾਂ ਦੇ ਦਿਲਾਂ ਤੇ ਰਾਜ ਕਰਨਗੇ।